ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਉੱਚਾ ਹੋ ਕੇ ਜੀ ਮਾਣ ਨਾ ਕਰੀਂ, ਉੱਚਾ ਹੋ ਕੇ ਜੀ ਮਾਣ ਨਾ ਕਰੀਂ। ਉੱਚਾ ਹੋ ਕੇ ਜੀ ਮਾਣ ਨਾ ਕਰੀਂ, ਉੱਚਾ ਹੋ ਕੇ ਜੀ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਕੱਢ ਦਿੱਤਾ ਦਿਲੋਂ ਜਿਹਨੇ ਖੁਦੀ ਤੇ ਗੁਮਾਨ ਨੂੰ, ਉਹੀ ਬੰਦੇ ਦੁਨੀਆ ਤੇ ਪਾ ਗਏ ਭਗਵਾਨ ਨੂੰ। ਕੱਢ ਦਿੱਤਾ ਦਿਲੋਂ ਜਿਹਨੇ ਖੁਦੀ ਤੇ ਗੁਮਾਨ ਨੂੰ, ਉਹੀ ਬੰਦੇ ਪਾ ਗਏ ਦੁਨੀਆ ਤੇ ਭਗਵਾਨ ਨੂੰ। ਉਹੀ ਬੰਦੇ ਦੁਨੀਆ ਤੇ ਪਾ ਗਏ ਭਗਵਾਨ ਨੂੰ। ਉਹ ਬਣ ਗਏ ਪਿਆਰੇ ਸਾਰੇ ਜੱਗ ਦੇ, ਬੇੜੀ ਭਵ ਸਾਗਰੋਂ ਤਰੀ। ਉਹ ਬਣ ਗਏ ਪਿਆਰੇ ਸਾਰੇ ਜੱਗ ਦੇ, ਬੇੜੀ ਭਵ ਸਾਗਰੋਂ ਤਰੀ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਉੱਚਾ ਹੋ ਕੇ ਜੀ ਮਾਣ ਨਾ ਕਰੀਂ, ਉੱਚਾ ਹੋ ਕੇ ਜੀ ਮਾਣ ਨਾ ਕਰੀਂ। ਉੱਚਾ ਹੋ ਕੇ ਜੀ ਮਾਣ ਨਾ ਕਰੀਂ। ਉੱਚਾ ਹੋ ਕੇ ਜੀ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਕਰਕੇ ਹੰਕਾਰ ਜਿਹੜਾ ਹਉਮੈ ਵਿੱਚੋਂ ਬੋਲਦਾ, ਲਾਲਾਂ ਦੇ ਵਪਾਰੀਆਂ ਨੂੰ ਕੌਡੀਆਂ 'ਚ ਤੋਲਦਾ। ਕਰਕੇ ਹੰਕਾਰ ਜਿਹੜਾ ਹਉਮੈ ਵਿੱਚ ਬੋਲਦਾ, ਲਾਲਾਂ ਦੇ ਵਪਾਰੀਆਂ ਨੂੰ ਕੌਡੀਆਂ 'ਚ ਤੋਲਦਾ। ਲਾਲਾਂ ਦੇ ਵਪਾਰੀਆਂ ਨੂੰ ਕੌਡੀਆਂ 'ਚ ਤੋਲਦਾ। ਕਦੇ ਮੜ੍ਹੀਆਂ 'ਚ ਦੀਵੇ ਨਾ ਜਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਉੱਚਾ ਹੋ ਕੇ ਜੀ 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 ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਉੱਚਾ ਹੋਣ ਵਾਲਾ ਚੜ੍ਹੇ ਬਾਂਸ ਨੂੰ ਸਰੂਰ ਜੀ, ਸਿੰਬਲ ਦੇ ਵਾਂਗੂ ਜਿਹੜਾ ਕਰਦਾ ਗਰੂਰ ਜੀ। ਉੱਚਾ ਹੋਣ ਵਾਲਾ ਚੜ੍ਹੇ ਬਾਂਸ ਨੂੰ ਸਰੂਰ ਜੀ, ਸਿੰਬਲ ਦੇ ਵਾਂਗੂ ਜਿਹੜਾ ਕਰਦਾ ਗਰੂਰ ਜੀ। ਸਿੰਬਲ ਦੇ ਵਾਂਗੂ ਜਿਹੜਾ ਕਰਦਾ ਗਰੂਰ ਜੀ। ਕਿਸੇ ਕੰਮ ਆਉਣ ਫਲ ਫੁੱਲ ਪੱਤੇ ਨਾ, ਜਿਨ੍ਹਾਂ ਵਿੱਚ ਹਉਮੈ ਹੈ ਭਰੀ। ਕਿਸੇ ਕੰਮ ਆਉਣ ਫਲ ਫੁੱਲ ਪੱਤੇ ਨਾ, ਜਿਨ੍ਹਾਂ ਵਿੱਚ ਹਉਮੈ ਹੈ ਭਰੀ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਉੱਚਾ ਹੋ ਕੇ ਜੀ ਮਾਣ ਨਾ ਕਰੀਂ, ਉੱਚਾ ਹੋ ਕੇ ਜੀ ਮਾਣ ਨਾ ਕਰੀਂ, ਉੱਚਾ ਹੋ ਕੇ ਜੀ ਮਾਣ ਨਾ ਕਰੀਂ, ਉੱਚਾ ਹੋ ਕੇ ਜੀ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਗੁਰੂਆਂ ਨੇ ਦਿੱਤਾ ਹੋਕਾ, ਨੀਵੇਂ ਹੋ ਕੇ ਚੱਲੀਦਾ, ਮਾਣ ਨੂੰ ਗਵਾ ਕੇ ਦਰ ਸਾਹਿਬ ਦਾ ਮੱਲੀਦਾ। ਗੁਰੂਆਂ ਨੇ ਦਿੱਤਾ ਹੋਕਾ, ਨੀਵੇਂ ਹੋ ਕੇ ਚੱਲੀਦਾ, ਮਾਣ ਨੂੰ ਗਵਾ ਕੇ ਦਰ ਸਾਹਿਬ ਵਾਲਾ ਮੱਲੀਦਾ। ਮਾਣ ਨੂੰ ਗਵਾ ਕੇ ਦਰ ਸਾਹਿਬ ਵਾਲਾ ਮੱਲੀਦਾ, ਮਾਣ ਨੂੰ ਗਵਾ ਕੇ ਦਰ ਸਾਹਿਬ ਵਾਲਾ ਮੱਲੀਦਾ। ਉਹ ਬਣ ਗਏ ਪਿਆਰੇ ਸਾਰੇ ਜੱਗ ਦੇ, ਜਿਨ੍ਹਾਂ ਨੇ ਪੌੜੀ ਪ੍ਰੇਮ ਦੀ ਚੜ੍ਹੀ। ਉਹ ਬਣ ਗਏ ਪਿਆਰੇ ਸਾਰੇ ਜੱਗ ਦੇ, ਜਿਨ੍ਹਾਂ ਨੇ ਪੌੜੀ ਪ੍ਰੇਮ ਦੀ ਚੜ੍ਹੀ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਉੱਚਾ ਹੋ ਕੇ ਜੀ ਮਾਣ ਨਾ ਕਰੀਂ, ਉੱਚਾ ਹੋ ਕੇ ਜੀ ਮਾਣ ਨਾ ਕਰੀਂ, ਉੱਚਾ ਹੋ ਕੇ ਜੀ ਮਾਣ ਨਾ ਕਰੀਂ, ਉੱਚਾ ਹੋ ਕੇ ਜੀ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਕੱਢ ਦਿੱਤਾ ਦਿਲੋਂ ਜਿਹਨੇ ਖੁਦੀ ਤੇ ਗੁਮਾਨ ਨੂੰ, ਉਹੀ ਬੰਦੇ ਦੁਨੀਆ ਤੇ ਪਾ ਗਏ ਭਗਵਾਨ ਨੂੰ, ਉਹੀ ਬੰਦੇ ਦੁਨੀਆ ਤੇ ਪਾ ਗਏ ਭਗਵਾਨ ਨੂੰ। ਕੱਢ ਦਿੱਤਾ ਦਿਲੋਂ ਜਿਹਨੇ ਖੁਦੀ ਤੇ ਗੁਮਾਨ ਨੂੰ, ਉਹੀ ਬੰਦੇ ਦੁਨੀਆ ਤੇ ਪਾ ਗਏ ਭਗਵਾਨ ਨੂੰ। ਉਹੀ ਬੰਦੇ ਦੁਨੀਆ ਤੇ ਪਾ ਗਏ ਭਗਵਾਨ ਨੂੰ। ਉਹ ਬਣ ਗਏ ਪਿਆਰੇ ਸਾਰੇ ਜੱਗ ਦੇ, ਬੇੜੀ ਭਵ ਸਾਗਰੋਂ ਤਰੀ। ਉਹ ਬਣ ਗਏ ਪਿਆਰੇ ਸਾਰੇ ਜੱਗ ਦੇ, ਬੇੜੀ ਭਵ ਸਾਗਰੋਂ ਤਰੀ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਉੱਚਾ ਹੋ ਕੇ ਜੀ ਮਾਣ ਨਾ ਕਰੀਂ, ਉੱਚਾ ਹੋ ਕੇ ਜੀ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।